ਹੋਰ ਜੀ ਸਰਦਾਰ ਜੀ, ਕਾਕਾ ਜੀ ਨੂੰ ਪੁੱਛ ਲਓ ਕੁੜੀ ਕਿਵੇਂ ਲੱਗੀ, ਠੀਕ ਹੈ?
ਠੀਕ ਆ। ਠੀਕ ਹੈ ਜੀ।
ਸਾਨੂੰ ਤਾਂ ਮੁੰਡਾ ਪਸੰਦ ਹੈ, ਸਾਡੀ ਤਾਂ ਬਸ ਇੱਕ ਸ਼ਰਤ ਹੈ।
ਹਾਂਜੀ।
ਸਾਡੀ ਕੁੜੀ ਕਰਦੀ ਹੈ ਸਰਕਾਰੀ ਨੌਕਰੀ, ਇਹਨੂੰ ਮਿਲਿਆ ਹੋਇਆ ਫਲੈਟ ਉੱਥੇ।
ਠੀਕ ਹੈ ਜੀ। ਠੀਕ ਹੈ ਜੀ।
ਮੁੰਡੇ ਨੂੰ ਨਾ ਇਹਦੇ ਕੋਲ ਰਹਿਣਾ ਪੈਣਾ ਫਲੈਟ 'ਚ ਉੱਥੇ ਵਿਆਹ ਤੋਂ ਬਾਅਦ।
ਵਿਆਹ ਤੋਂ ਬਾਅਦ। ਹਾਂਜੀ।
ਠੀਕ ਹੈ ਜੀ।
ਹਾਂ, ਤੁਸੀਂ ਹੁਣ ਆਪਣਾ ਕਰ ਲਓ ਸਲਾਹ।
ਆਹੋ, ਬਾਕੀ ਅਸੀਂ ਰਾਏ ਮਸ਼ਵਰਾ ਕਰਕੇ ਫਿਰ ਤੁਹਾਨੂੰ ਠੀਕ ਹੈ।
ਦੇਖੋ, ਇਹ ਤਾਂ ਹੁਣ ਦੀਪਕ ਨੂੰ ਪੁੱਛ ਕੇ ਪਤਾ ਲੱਗੂਗਾ ਸਾਨੂੰ, ਕਾਕੇ ਨੂੰ।
ਨੌਕਰੀ ਲੱਗੀ ਹੋਈ ਹੈ ਜੀ?
ਹਾਂ ਦੀਪਕ।
ਕਿੱਥੇ?
ਕਾਕਾ ਜੀ, ਚੰਡੀਗੜ੍ਹ।
ਦੇਖੋ ਜੀ, ਬਾਕੀ ਸਾਰੀ ਗੱਲਾਂ ਤਾਂ ਠੀਕ ਨੇ, ਜਿਹੜੀ ਮੇਨ ਗੱਲ ਹੈ ਘਰਦਿਆਂ ਨੂੰ ਛੱਡ ਕੇ ਬਾਹਰ ਰਹਿਣ ਦੀ, ਉਹਦੇ ਲਈ ਮੈਂ ਮਾਫੀ ਚਾਹੁੰਦਾ ਜੀ। ਸਾਨੂੰ ਇਹ ਰਿਸ਼ਤਾ ਨਹੀਂ ਚਾਹੀਦਾ। ਸਾਨੂੰ ਤਾਂ ਕੁੜੀ ਉਹ ਚਾਹੀਦੀ ਹੈ ਜਿਹੜੀ ਸਾਡੇ ਘਰੇ ਸਾਡੇ ਮਾਂ ਪਿਓ ਕੋਲ ਰਹੇ। ਨੌਕਰੀ ਲੱਗੇ ਸਾਨੂੰ ਕੋਈ ਦਿੱਕਤ ਨਹੀਂ ਹੈਗੀ ਜੀ, ਬੇਸ਼ੱਕ ਜੋਬ ਕਰੇ, ਪਰ ਸ਼ਾਮ ਨੂੰ ਸਾਡੇ ਘਰੇ ਚਾਹੀਦੀ ਹੈ ਜੀ, ਕਿਉਂਕਿ ਮੇਰੇ ਮਾਂ ਪਿਓ ਮੈਨੂੰ ਦੇਖ ਕੇ ਹੀ ਜਿੰਦੇ ਨੇ। ਜੇ ਮੈਂ ਵੀ ਘਰੋਂ ਭੱਗ ਗਿਆ, ਸਾਡਾ ਘਰ ਤਾਂ ਖਾਲੀ ਹੋ ਗਿਆ।
ਅਸੀਂ ਨਹੀਂ ਪੁੱਤ, ਇਹਨਾਂ ਇਹਦੇ ਬਿਨਾਂ ਅਸੀਂ ਨਹੀਂ ਜਿਉਂਦੇ ਸ਼ਾਮ ਤੱਕ।
ਅਸੀਂ ਨਹੀਂ।
ਹਾਂ।
ਇਹ ਤਾਂ ਮੇਰੇ ਮੈਨੂੰ ਦੇਖੇ ਬਿਨਾਂ ਰੋਟੀ ਨਹੀਂ ਖਾਂਦੇ।
ਨਾ।
ਜੇ ਕੁੜੀ ਦੀ ਇੱਕ ਨੌਕਰੀ, ਛੋਟੀ ਜਿਹੀ ਨੌਕਰੀ ਪਿੱਛੇ, ਬੇਸ਼ੱਕ ਤੁਹਾਡੀ ਕੁੜੀ ਜਿੰਨੀ ਮਰਜ਼ੀ ਵੱਡੀ ਸਰਕਾਰੀ ਨੌਕਰੀ ਲੱਗੀ ਹੋਵੇ, ਬਟ ਜੇ ਇੱਕ ਛੋਟੀ ਜਿਹੀ ਨੌਕਰੀ ਪਿੱਛੇ ਮੈਂ ਆਪਣੇ ਮਾਂ ਪਿਓ ਛੱਡ ਕੇ ਜਾਵਾਂ, ਇਹ ਗੱਲ ਤਾਂ ਸਹੀ ਨਹੀਂ ਹੈਗੀ। ਇਹੋ ਜਿਹੇ ਇੱਕ
ਦੇਖੋ ਭੈਣ ਜੀ, ਗੁੱਸਾ ਨਾ ਕਰਿਓ, ਆਏ ਆ ਹੁਣ ਅਸੀਂ ਵੀ, ਸਾਡੇ ਵੀ ਇੱਕੋ ਬੇਟਾ ਹੈ। ਹੈਂ?
ਹਾਂਜੀ।
ਹਾਂ।
ਉਹ ਕਾਕਾ ਜੀ, ਤੁਹਾਨੂੰ ਪਤਾ ਕਿੰਨੇ ਪੈਸੇ ਲਾ ਕੇ ਕੁੜੀ ਮੈਂ ਪੜ੍ਹਾਈ ਐ? ਫਿਰ ਮੈਨੂੰ ਪਤਾ ਮੈਂ ਕਿਵੇਂ ਨੌਕਰੀ ਲਵਾਈ ਐ। ਕਮਾਲ ਕਰੀ ਜਾਂਦੇ ਹੋ, ਉਹ ਸਾਡਾ ਤਾਂ ਟਾਈਮ ਹੀ ਖਰਾਬ ਕਰਤਾ। ਆ ਕੋਈ ਗੱਲ ਬਣੀ? ਇਹ ਤੁਸੀਂ ਪਹਿਲਾਂ ਦੱਸ ਦਿੰਦੇ ਗੱਲ। ਚੱਲ ਨੀ ਕੁੜੀ ਉੱਠ, ਚੱਲ ਚੱਲੀਏ, ਇੱਥੇ ਨਹੀਂ ਦਾਲ ਗਲਣੀ ਆਪਣੀ।
ਚਲ ਉੱਠ। ਹਾਂ।
ਹਾਂ ਚੱਲ, ਕੀ ਦੇਖੀ ਜਾਂਦੀ ਉੱਧਰ ਹੁਣ? ਚੱਲ ਤੁਰ ਪੈ।
ਹਜੇ ਵੀ ਦੇਖਦੀ ਹੈ, ਦੱਸ।
ਹਲੇ ਵੀ ਉੱਧਰ ਨੂੰ ਦੇਖੀ ਜਾਂਦੀ ਐ।
ਹਾਂ, ਹੋਰ ਬੇਇੱਜ਼ਤੀ ਕਰਾਉਣੀ ਹੈ।
ਚੱਲ ਉੱਠ, ਵੀਹ ਮਿਲ ਜਾਣਗੇ ਮੁੰਡੇ, ਸਰਕਾਰੀ ਨੌਕਰੀ ਵਾਲੀਆਂ ਕੁੜੀਆਂ ਮਿਲਦੀਆਂ ਕਿਤੇ?
ਨਾ।
ਚੱਲ ਤੁਰ ਪੈ ਹੁਣ, ਪਿੱਛੇ ਹੀ ਦੇਖੀ ਜਾਂਦੀ ਐ ਹਲੇ ਵੀ।
ਚੱਲ ਚੱਲ।
ਨਾ ਮੁੰਡਿਆਂ ਤਾਂ ਊਂ ਜਵਾਬ ਦੇਤਾ ਦੀਪਕ, ਸੱਤਰ ਹਜ਼ਾਰ ਰੁਪਇਆ ਲੈਂਦੀ ਆ, ਮੈਨੂੰ ਵਿਚੋਲੇ ਨੇ ਦੱਸਿਆ ਤਾਂ।
ਬੇਬੇ ਤੂੰ ਚੁੱਪ ਰਹਿ, ਮੈਨੂੰ ਪਤਾ ਤੂੰ ਉੱਪਰਲੇ ਦਿਲੋਂ ਕਹਿ ਰਹੀ ਹੈ। ਜਦੋਂ ਮੈਂ ਇੱਥੋਂ ਜਾਂਦਾ ਨਾ, ਤੁਸੀਂ ਰੋਟੀ ਤੱਕ ਨਹੀਂ ਖਾਣੀ ਸੀ।
ਹਾਂ, ਗੱਲ ਸਹੀ ਕਹੀ ਹੈ ਮੇਰੇ ਪੁੱਤ ਨੇ।
ਮੈਂ ਮੈਂ ਆਪਣੇ ਕਿਹੜਾ ਧਰਤੀ ਦੇ ਹੱਥ ਲੱਗੇ ਹੋਏ ਨੇ, ਰੋਟੀ ਤਾਂ ਆਪਾਂ ਵੀ ਵਧੀਆ ਖਾਂਦੇ ਹਾਂ।
ਵਧੀਆ ਖਾਂਦੇ ਪੁੱਤ।
ਖੇਤੀਬਾੜੀ ਕਰਕੇ ਦੋ ਤਿੰਨ ਲੱਖ ਰੁਪਏ ਮਹੀਨਾ ਤਾਂ ਆਪਾਂ ਵੀ ਕਮਾਉਂਦੇ ਹਾਂ। ਕੀ ਕਰਨੀ ਆ ਆਪਾਂ ਉਹਦੀ ਸਰਕਾਰੀ ਨੌਕਰੀ?
ਚੱਲ ਕੋਈ ਨਾ,
ਇਹੋ ਜਿਹੇ ਤੁਸੀਂ ਤਾਂ ਇੱਕ ਰਿਸ਼ਤਾ ਕਹਿ ਰਹੇ ਹੋ, ਮੈਂ ਛੱਤੀ ਰਿਸ਼ਤਿਆਂ ਦੇ ਲੱਤ ਮਾਰਦਾ ਇਹੋ ਜਿਹੇ, ਪਰ ਮੈਂ ਤੁਹਾਡੇ ਕੋਲ ਹੀ ਰਹਿਣਾ।
ਚੱਲ ਕੋਈ ਨਾ, ਕੋਈ ਨਾ ਪੁੱਤ, ਜਿਵੇਂ ਤੈਨੂੰ ਚੰਗਾ ਲੱਗਦਾ।
ਆਹੀ ਤਾਂ ਫਿਰ ਹੈ ਸਹੀ ਗੱਲ ਪੁੱਤ ਦੀ ਸਾਡੇ ਦੀ।
ਹਾਂ, ਸਰਵਣ ਪੁੱਤ ਹੈ ਮੇਰਾ।